ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਆਪਾਂ ਪਹੁੰਚੇ ਹਾਂ ਪਰਸਰਾਮ ਨਗਰ ਦੇ ਵਿੱਚ, Bathinda ਸ਼ਹਿਰ 'ਚ ਖੜੇ ਹਾਂ ਆਪਾਂ, ਫਲਾਈਓਵਰ ਦੇ ਸਾਹਮਣੇ ਤੇ PNB bank ਦੇ ਨਾਲ। ਮੁੰਡਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਮਿੱਤਰੋ ਫਾਸਟ ਫੂਡ ਦਾ। ਆਪਣੇ ਪੰਜਾਬ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਕਮੀ ਹੈ, ਕੰਮ ਦੀ ਕਮੀ ਨਹੀਂ ਹੈਗੀ। ਅੱਜ ਆਪਾਂ ਹੁਣ ਗੱਲਬਾਤ ਕਰਦੇ ਹਾਂ ਬਾਈ ਨਾਲ। ਬਹੁਤ ਹੀ ਘੈਂਟ ਚੀਜ਼ਾਂ ਲੈ ਕੇ ਆਇਆ ਬਾਈ ਤੁਹਾਡੇ ਵਾਸਤੇ। ਇਹ ਤਿੰਨ ਚੀਜ਼ਾਂ ਦੀ ਭੁੱਖ ਤਾਰਦੇ ਆ: ਰੇਟ, ਕੁਆਲਿਟੀ ਤੇ ਕੁਆਂਟੀਟੀ। ਮੈਚ ਨਹੀਂ ਕਰਦੇ ਪੂਰੇ ਪੰਜਾਬ ਦੇ ਵਿੱਚ, ਮੈਂ ਗਾਰੰਟੀ ਲੈਣਾ, ਜੇ ਕਿੱਥੇ ਟੇਸਟ ਮਿਲੂਗਾ, ਕੁਆਲਿਟੀ ਤੇ ਰੇਟ ਨਹੀਂ ਮਿਲਣਾ, ਜੇ ਕੁਆਲਿਟੀ ਤੇ ਰੇਟ ਮਿਲੂਗਾ ਤਾਂ ਕੁਆਂਟੀਟੀ ਨਹੀਂ ਮਿਲਣੀ। ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਵੀ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਨਮਸਕਾਰ ਸਰ।
ਨਮਸਕਾਰ ਜੀ, ਸਾਡੇ ਚੈਨਲ ਦੇ ਵਿੱਚ ਸਵਾਗਤ ਹੈ ਤੁਹਾਡਾ।
ਨਮਸਕਾਰ।
ਤੇ ਪਹਿਲਾਂ ਨਾ ਮੈਂ ਬਹੁਤ ਜਣਿਆਂ ਤੋਂ ਸੁਣਿਆ ਤੁਹਾਡਾ ਕੁਆਲਿਟੀ, ਕੁਆਂਟੀਟੀ ਤੇ ਰੇਟ ਮੈਚ ਨਹੀਂ ਕਰਦਾ ਪੂਰੇ ਪੰਜਾਬ ਨਾਲ ਹੀ।
ਹਾਂਜੀ ਸਰ, ਬਿਲਕੁਲ ਜੀ। ਅਸੀਂ ਕੁਆਲਿਟੀ ਤੇ ਕੁਆਂਟੀਟੀ ਇੰਨੀ ਕੁ ਦੇ ਦਿੰਦੇ ਆ ਕਿ ਬੰਦਾ ਸਾਡੀ ਦੁਕਾਨ ਛੱਡ ਕੇ ਕਿਸੇ ਹੋਰ ਸ਼ਾਪ ਤੇ ਜਾਂਦਾ ਹੀ ਨਹੀਂ ਹੈ।
ਰੇਟ ਵੀ ਨਹੀਂ ਮੈਚ ਕਰਦਾ, ਕਿਵੇਂ ਦੇ ਪਾ ਰਹੇ ਹੋ ਤੁਸੀਂ ਇੰਨੀ ਮਹਿੰਗਾਈ ਦੇ ਉਹਦੇ 'ਚ?
ਸਾਡੀ ਮੇਨ ਇਹ ਕਨਸੈਪਟ ਸਾਡਾ ਇਹ ਹੈ ਮੇਨ ਕਿ ਅਸੀਂ ਜਿਹੜੇ ਕਸਟਮਰ ਹੈ, ਕਸਟਮਰ ਨੂੰ ਕੁਆਲਿਟੀ ਹੀ ਮੇਨ ਦਈਏ ਤੇ ਕੁਆਂਟੀਟੀ ਵੀ ਇੰਨੀ ਕੁ ਦੇ ਦਈਏ ਕਿ ਵੀ ਉਹ, ਕਿਉਂਕਿ ਸਾਡਾ ਮਾਰਜਨ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ ਹਰ ਇੱਕ ਚੀਜ਼ ਦੇ ਵਿੱਚ।
ਘੱਟ ਰੱਖਿਆ ਹੋਇਆ।
ਅਸੀਂ ਮਾਰਜਨ ਬਹੁਤ ਘੱਟ ਕਮਾ ਰਹੇ ਹਾਂ।
ਮਤਲਬ ਤੁਹਾਡਾ ਟੇਸਟ ਵੀ ਮਤਲਬ 7 ਸਟਾਰ ਹੀ ਹੈ, ਕੋਈ ਉਹਦੇ 'ਚ ਉਹ ਹੈ ਨਹੀਂ ਹਨਾ ਵੀ 7 ਸਟਾਰ ਜਾਂ ਰੇਟ ਤੁਹਾਡਾ ਬਿਲਕੁਲ ਹੀ ਚੀਪੈਸਟ ਰੇਟ ਦੇ ਵਿੱਚ ਤੁਸੀਂ ਟੇਸਟ ਇੰਨਾ ਅੱਛਾ ਦੇ ਰਹੇ ਹੋ, ਕੁਆਲਿਟੀ ਇੰਨੀ ਅੱਛੀ ਦੇ ਰਹੇ ਹੋ।
ਬਿਲਕੁਲ ਬਿਲਕੁਲ ਸਰ, ਕਿਉਂਕਿ ਜਿਹੜੇ ਅਸੀਂ ਚੀਜ਼ ਦੇ ਵਿੱਚ ਜੋ ਵੀ ਆਪਣੇ ਜੋ ਵੀ ਸਾਡੀ ਫਾਸਟ ਫੂਡ ਹੈ ਜਾਂ ਸਾਡੇ ਜੋ ਵੀ ਸ਼ੇਕ ਆਈਟਮ ਹੈ, ਅਸੀਂ ਜੋ ਵੀ ਉਹਦੇ ਵਿੱਚ ਚੀਜ਼ ਯੂਜ਼ ਕਰਦੇ, ਨੈਚੁਰਲ ਚੀਜ਼ਾਂ ਯੂਜ਼ ਕਰਦੇ ਹਾਂ।
ਹਾਂਜੀ,
ਜਿਹੜੇ ਸਾਡੇ ਮਸਾਲੇ ਆ ਔਰ ਸਾਰੇ ਆਰਗੈਨਿਕ ਹੈ, ਜਿਹੜੇ ਅਸੀਂ ਆਪਦੇ ਘਰੇ ਪੀਸੇ ਵੀ ਮਸਾਲੇ ਹੁੰਦੇ ਉਹੀ ਅਸੀਂ ਇਹਨਾਂ ਵਿੱਚ ਯੂਜ਼ ਕਰਦੇ ਹਾਂ।
ਆਰਗੈਨਿਕ ਯੂਜ਼ ਕਰ
ਕੋਈ ਵੀ ਐਕਸਟਰਾ ਬਾਜ਼ਾਰੋਂ ਖਰੀਦਿਆ ਹੋਇਆ MDH ਵਗੈਰਾ ਦਾ ਮਸਾਲਾ ਨਹੀਂ ਯੂਜ਼ ਕਰਦੇ।
ਘਰੇ ਹੀ ਤਿਆਰ ਕਰਦੇ ਹੋ।
ਘਰੇ ਹੀ ਮਸਾਲੇ ਅਸੀਂ ਪਿਸਵਾ ਕੇ ਆਪਦੇ ਉਹੀ ਮਸਾਲੇ ਨੈਚੁਰਲ ਟੇਸਟ ਵਾਸਤੇ ਉਹੀ ਯੂਜ਼ ਕਰਦੇ। ਹਾਂਜੀ ਸਰ, ਅੱਜ ਤੁਹਾਨੂੰ ਅਸੀਂ ਇੱਕ ਆਪਣੀ ਜੋ ਵੀ ਸਾਡੀ ਸਪੈਸ਼ਲ ਆਈਟਮ ਹੈ, ਜਿਹੜੇ ਆਪਾਂ ਕਹਿੰਦੇ ਕਿ ਜਿਮ ਵਾਸਤੇ ਜਾਂ ਬੋਡੀ ਬਿਲਡਰਾਂ ਵਾਸਤੇ ਬੈਸਟ ਹੈ, ਤੁਹਾਨੂੰ ਉਹ ਅਸੀਂ ਅੱਜ ਬਣਾ ਕੇ ਦਿਖਾਵਾਂਗੇ, ਜੋ ਕਿ ਸਾਡਾ ਸਪੈਸ਼ਲ ਜਿਸ ਦਾ ਅਸੀਂ ਨਾਮ ਰੱਖਿਆ ਪ੍ਰੋਟੀਨ ਸ਼ੇਕ।
ਵੈਸੇ ਤਾਂ ਤੁਹਾਡੀ ਸਾਰੀਆਂ ਚੀਜ਼ਾਂ ਹੀ ਸਪੈਸ਼ਲ ਹੈ। ਵੈਸੇ ਨਾ ਮੈਨੂੰ ਲੱਗੀ ਸੀ ਭੁੱਖ, ਮੈਂ ਉਹੀ ਆ ਗਿਆ ਤੇ ਵੀਰੇ ਦੀ ਯਾਰ ਮੈਂ ਕਿਹਾ ਕੁਆਲਿਟੀ, ਕੁਆਂਟੀਟੀ, ਰੇਟ ਕਿਸੇ ਹਿਸਾਬ ਨਾਲ ਮੈਚ ਨਹੀਂ ਕਰ ਰਿਹਾ।
ਹਾਂਜੀ,
ਮੈਂ ਕਿਹਾ ਵੀਰੇ ਦੀ, ਮੈਂ ਆਪ ਖੁਦ ਕਿਹਾ ਵੀਰੇ ਨੂੰ, ਮੈਂ ਕਿਹਾ ਵੀਰੇ ਤੁਹਾਡੀ ਵੀਡੀਓ ਕਰਨੀ ਕਰਨੀ ਆ ਮੈਂ। ਇੰਨਾ ਕੁ ਟੇਸਟ ਹੈ ਨਾ, ਇੰਨੇ ਕੁ ਮਤਲਬ ਕੁਆਲਿਟੀ ਹੈ, ਕੁਆਂਟੀਟੀ ਵੀ। ਜੇ ਕਿਤੇ ਤੁਹਾਨੂੰ ਕੁਆਲਿਟੀ ਮਿਲੂਗੀ, ਕੁਆਂਟੀਟੀ ਨਹੀਂ ਮਿਲਦੀ, ਜਿੱਥੇ ਕੁਆਂਟੀਟੀ ਮਿਲੂਗੀ ਕੁਆਲਿਟੀ ਨਹੀਂ ਮਿਲਦੀ। ਤੇ ਰੇਟ ਦਾ ਮੈਂ ਕਹਿੰਦਾ ਪੂਰੇ ਪੰਜਾਬ ਨਾਲੋਂ ਫਰਕ ਕੱਢ ਲਿਓ ਤੁਸੀਂ। ਆਪਾਂ ਖੜੇ ਆ ਇਸ ਟਾਈਮ ਪਰਸਰਾਮ ਨਗਰ ਦੇ ਵਿੱਚ, ਫਲਾਈਓਵਰ ਦੇ ਸਾਹਮਣੇ ਦੇ PNB bank ਦੇ ਨਾਲ, ਆਪਣੇ ਕੀ ਨਾਮ ਆ ਆਪਣੇ? Chill bite, Chilled bite.
Chilled bite.
ਤੇ ਵੀਰੇ ਦਿਖਾਓ ਹੁਣ ਤੁਸੀਂ ਕੀ ਬਣਾ ਕੇ ਦਿਖਾ ਰਹੇ ਸੀ।
ਹਾਂਜੀ, ਤੁਹਾਨੂੰ ਅਸੀਂ ਅੱਜ ਆਪਣੀ ਸਪੈਸ਼ਲ ਆਈਟਮ ਪ੍ਰੋਟੀਨ ਸ਼ੇਕ ਬਣਾ ਕੇ ਦਿਖਾ ਰਹੇ ਹਾਂ। ਪਹਿਲਾਂ ਬਨਾਨਾ ਪਾਇਆ ਜੀ, ਠੀਕ ਹੈ ਜੀ।
ਠੀਕ ਹੈ,
ਫਿਰ ਆਪਾਂ ਉਹਦੇ ਵਿੱਚ ਆ ਗਏ ਸਨਫਲਾਵਰ ਸੀਡ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਉਹਦੇ ਵਿੱਚ ਪੰਪਕਿਨ ਸੀਡਸ। ਪੰਪਕਿਨ ਸੀਡਸ ਤੋਂ ਬਾਅਦ ਆਪਾਂ ਉਹਦੇ ਵਿੱਚ ਆਪਣਾ ਆਈਟਮਾਂ ਪਾਉਂਦੇ ਹਾਂ ਡਰਾਈ ਫਰੂਟ। ਸਾਰਾ ਡਰਾਈ ਫਰੂਟ ਆਊਗਾ ਜੀ। ਕਿਸ਼ਮਿਸ਼ ਆ ਗਏ, ਕਾਜੂ ਤੇ ਬਦਾਮ ਦਾ ਮਿਕਸਚਰ ਆ ਗਿਆ ਜੀ। ਤੇ ਉਸ ਤੋਂ ਬਾਅਦ ਆਪਣੇ ਪੈਣਗੇ ਖਜੂਰ, ਜਿਹੜਾ ਆਪਣੇ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦਾ ਜੀ।
ਮੈਨੂੰ ਲੱਗਦਾ ਇੰਨੀ ਆਈਟਮ ਕੋਈ ਪਾ ਕੇ ਨਹੀਂ ਦਿੰਦਾ ਹੋਣਾ ਪ੍ਰੋਟੀਨ ਸ਼ੇਕ 'ਚ।
ਤੇ ਇਹ ਆ ਗਈ ਆਪਣਾ ਸਪੈਸ਼ਲ ਕੋਕੋਨਟ ਪਾਊਡਰ। ਤੇ ਉਸ ਤੋਂ ਬਾਅਦ ਆਪਾਂ ਪਾਉਂਦੇ ਜੀ ਪੀਨਟ ਬਟਰ। ਸਿਰਫ ਔਰ ਸਿਰਫ ਵੀਵਾ ਕੰਪਨੀ ਦਾ ਹੀ ਯੂਜ਼ ਕਰਦੇ ਹਾਂ। ਮੇਰੇ ਹਿਸਾਬ ਨਾਲ ਵੀਵਾ ਕੰਪਨੀ ਪੂਰੇ ਇੰਡੀਆ ਵਿੱਚ ਬੈਸਟ ਕੰਪਨੀ ਹੈ ਹਰ ਇੱਕ ਚੀਜ਼ ਵਿੱਚ।
ਇਹਦੀ ਮਾਇਓ ਵਗੈਰਾ ਵੀ ਆਉਂਦੀ।
ਮਾਇਓ ਵੀ ਹੋ ਗਈ, ਵੀਵਾ ਦੀ ਸੋਸਿਸ ਹੋ ਗਈਆਂ, ਸਾਰੀਆਂ ਹੋ ਗਈਆਂ, ਜੋ ਕਿ ਡੋਮੀਨੋਜ਼ ਕੰਪਨੀ ਵੀ ਯੂਜ਼ ਕਰਦੀ ਹੈ, ਸਿਰਫ ਵੀਵਾ ਹੀ ਯੂਜ਼ ਕਰਦੀ ਹੈ। ਇਸ ਤੋਂ ਇਲਾਵਾ ਹੋਰ ਕੋਈ ਵੀ ਸੋਸਿਸ ਯੂਜ਼ ਨਹੀਂ ਕਰਦੇ। ਵੀਵਾ ਹੋ ਗਈ।
ਠੀਕ ਹੈ।
ਉਸ ਤੋਂ ਬਾਅਦ ਥੋੜੀ ਚੀਨੀ ਸਵਾਦ ਅਨੁਸਾਰ, ਆਈਸਕ੍ਰੀਮ ਦੀ। ਫਿਰ ਆ ਗਿਆ ਮਿਲਕ। ਮਿਲਕ ਵੀ ਅਸੀਂ ਸਿਰਫ ਸਰਸ ਕੰਪਨੀ ਦਾ ਹੀ ਯੂਜ਼ ਕਰਦੇ ਹਾਂ।
ਨੰਬਰ 1 ਕੰਪਨੀ ਹੈ ਸਰ।
ਨੰਬਰ 1 ਕੰਪਨੀ ਹੈ ਸਰਸ ਕੰਪਨੀ। ਫੁੱਲ ਕਰੀਮ ਫੈਟ ਹੋ ਗਿਆ, ਫੁੱਲ ਕਰੀਮ ਮਿਲਕ ਹੈ। ਤੇ ਇਹਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ 5 ਤੋਂ 10 ਮਿੰਟ ਇਸ ਨੂੰ ਸ਼ੇਕ ਕੀਤਾ ਜਾਏਗਾ। ਇਸ ਨੂੰ ਘੱਟੋ ਘੱਟ 10 ਮਿੰਟ ਤੱਕ ਸ਼ੇਕ ਕੀਤਾ ਜਾਏਗਾ ਤਾਂ ਕਿ ਜੋ ਵੀ ਇਸ ਵਿੱਚ ਆਈਟਮਾਂ ਪਾਈ ਹੈ, ਉਹ ਪੂਰੀਆਂ ਤੇ ਪੂਰੀਆਂ ਮਿਲਕ ਵਿੱਚ ਮਿਲ ਜਾਣ, ਕੋਈ ਵੀ ਛੋਟੇ ਮੋਟੇ ਵੀ ਕਣ ਨਾ ਰਹੇ, ਪੂਰੀ ਪੂਰੀ ਮਿਲ ਜਾਣਗੇ। 10 ਤੋਂ 15 ਮਿੰਟ ਇਸ ਨੂੰ ਸ਼ੇਕ ਕੀਤਾ ਜਾਏਗਾ। ਉਸ ਵਾਰ ਚੰਗੀ ਤਰ੍ਹਾਂ ਜਿੰਨਾ ਚਿਰ ਇਹਦੀ ਆਵਾਜ਼ ਆਣੀ ਬੰਦ ਨਹੀਂ ਹੁੰਦੀ ਟਕ ਟਕ ਦੀ, ਓਨਾ ਚਿਰ ਇਹਨੂੰ ਪੂਰਾ ਸ਼ੇਕ ਕੀਤਾ ਜਾਏਗਾ ਜੀ। ਇੱਕ ਦੇਖੋ ਜੀ, ਹੁਣ ਸ਼ੇਕ ਬਣ ਗਿਆ। ਸ਼ੇਕ ਬਣਾਉਣ ਪਿੱਛੇ ਅਸੀਂ ਸਿਰਫ ਔਰ ਸਿਰਫ ਮਿਲਕ ਦਾ ਯੂਜ਼ ਕਰਦੇ ਹਾਂ। ਪਾਣੀ ਤਾਂ ਅਸੀਂ ਇਹਦੇ ਵਿੱਚ ਮਿਕਸ ਹੀ ਨਹੀਂ ਕਰਦੇ ਕਿਸੇ ਵੀ ਚੀਜ਼ ਦੇ ਵਿੱਚ। ਸਾਡੇ ਬਿਲਕੁਲ ਵੀ ਨਹੀਂ ਜੀ, ਪਾਣੀ ਦਾ ਤਾਂ ਮਤਲਬ ਹੀ ਨਹੀਂ ਪ੍ਰੋਟੀਨ ਸ਼ੇਕ ਦੇ ਵਿੱਚ।
ਪਾਣੀ ਬਿਲਕੁਲ ਵੀ ਨਹੀਂ ਪਾਉਂਦੇ ਤੁਸੀਂ?
ਪਾਣੀ ਅਸੀਂ ਵੈਸੇ ਵੀ ਕਿਸੇ ਵੀ ਆਈਟਮ 'ਚ ਨਹੀਂ ਯੂਜ਼ ਕਰਦੇ। ਕੱਲਾ ਕੱਲਾ ਪ੍ਰੋਟੀਨ ਸ਼ੇਕ ਵਿੱਚ ਪ੍ਰੋਟੀਨ ਹੀ ਹੋਊਗਾ ਜੀ, ਹੋਰ ਕੁਝ ਨਹੀਂ ਹੋਊਗਾ।
ਆਰਗੈਨਿਕ ਤੇ ਪਿਓਰ।
ਆਰਗੈਨਿਕ ਤੇ ਪਿਓਰ। ਹੁਣ ਅਸੀਂ ਇਸ ਤੋਂ ਬਾਅਦ ਪ੍ਰੋਟੀਨ ਸ਼ੇਕ ਦੇ ਵਿੱਚ ਆਈਸਕ੍ਰੀਮ ਪਾਉਂਦੇ ਆ, ਵਨੀਲਾ ਆਈਸਕ੍ਰੀਮ ਪਾਉਂਦੇ ਆ, ਸਿਰਫ ਟੇਸਟ ਦੇ ਤੌਰ ਤੇ।
ਨਹੀਂ, ਵੈਸੇ ਜੇ ਕਿਸੇ ਨੇ ਆਪਦੀ ਮਰਜ਼ੀ ਨਾਲ ਕੋਈ ਹੋਰ ਪਵਾਣੀ ਹੋਵੇ?
ਹਾਂ, ਜੇ ਕੋਈ ਹੋਰ ਪਵਾਉਣੀ ਹੋਵੇ ਤਾਂ ਉਹਦੀ ਅਸੀਂ 15 ਰੁਪਏ ਐਕਸਟਰਾ ਸਕੂਪ ਇੱਕ ਕੋਸਟ ਲੈਂਦੇ ਹਾਂ।
ਉਹਦਾ ਅਲੱਗ ਹੈ।
ਹਾਂਜੀ, 15 ਰੁਪਏ ਸਕੂਪ ਹੈ, ਕਿਹੜਾ ਮਰਜ਼ੀ ਲੈ ਸਕਦਾ ਫਲੇਵਰ।
ਠੀਕ, ਕੋਈ ਵੀ ਲੈ।
ਹਾਂਜੀ, ਮੇਰੇ ਕੋਲ ਜੀ ਮੈਂਗੋ ਮਿਕਸ, ਕਾਜੂ ਕਿਸ਼ਮਿਸ਼, butterscotch, tutti frutti, choco chips, mix fruit, ਪਿਸਤਾ, ਆਪਣਾ ਮੇਵਾ ਮਲਾਈ, black currant, chocolate and vanilla ਤੇ ਸਟ੍ਰਾਬੇਰੀ।
ਇਹ ਕਿਹੜੇ ਕਿਹੜੇ ਫਲੇਵਰ ਹੈ? ਜੇ ਕਿਸੇ ਨੇ ਕੱਲੀ ਆਈਸਕ੍ਰੀਮ ਖਾਣੀ ਹੋਵੇ?
ਕੱਲੀ ਆਈਸਕ੍ਰੀਮ ਖਾਣੀ ਹੋਵੇ ਲੈ ਸਕਦੀ।
ਉਹ ਵੀ ਪ੍ਰੋਵਾਈਡ ਕਰ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਰੀ ਆਈਸਕ੍ਰੀਮ ਪ੍ਰੋਵਾਈਡ ਹੈ ਮੇਰੇ ਕੋਲੇ।
ਠੀਕ ਹੈ।
ਅਸੀਂ ਐਕਸਟਰਾ ਗਾਰਨਿਸ਼ ਕਰਕੇ ਸਪ੍ਰਿੰਕਲ ਆਈਸਕ੍ਰੀਮ ਅਸੀਂ ਦਿੰਨੇ ਹੀ, ਜੋ ਮਰਜ਼ੀ ਲਓ ਤੁਸੀਂ, ਕੱਪ ਤਿਆਰ ਕਰਾਓ 40 ਦਾ, 50 ਦਾ, 30 ਦਾ। ਸੰਡੇ ਵੀ ਸਪੈਸ਼ਲ ਤਿਆਰ ਕਰਕੇ ਦਿੰਨੇ ਆ ਸਾਰੇ।
ਠੀਕ ਹੈ। ਉਹਦੇ ਵਿੱਚ ਕੀ ਹੁੰਦਾ ਐਕਸਟਰਾ?
ਐਕਸਟਰਾ ਸੰਡੇ ਵਿੱਚ ਇਹ ਹੈ ਕਿ ਆਪਾਂ ਇੱਕ ਵਧੀਆ ਗਲਾਸ ਦੇ ਵਿੱਚ ਪਾ ਕੇ, ਤਿੰਨ ਚਾਰ ਸਕੂਪ ਪਾ ਕੇ, ਉੱਤੋਂ ਸਪ੍ਰਿੰਕਲ ਪਾ ਕੇ, ਚਾਕਲੇਟ ਸਿਰਪ ਪਾ ਕੇ, ਉਸ ਨੂੰ ਗਾਰਨਿਸ਼ ਕਰਕੇ ਦਿੰਨੇ ਆ, ਜਿਹਦੇ ਖਾਣ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕਿ ਬੰਦੇ ਨੂੰ ਬਹਿ ਕੇ ਖਾਣ ਲੱਗੇ ਇੱਕ ਚੰਗਾ ਫੀਲਿੰਗ ਆਉਂਦੀ ਹੈ।
ਸਪ੍ਰਿੰਕਲ ਪਾ ਕੇ, ਮਤਲਬ ਵਧੀਆ ਅੱਛੀ ਤਰੀਕੇ ਦੀ ਤਿਆਰ ਕਰਾ ਕੇ ਦੇ। ਠੀਕ ਹੈ। ਇਹਦਾ ਕੀ ਪ੍ਰਾਈਸ ਹੈ?
ਇਸ ਚੀਜ਼ ਦਾ ਹੀ ਅਲੱਗ ਅਲੱਗ ਰੇਟ ਹੈ, ਅਲੱਗ ਅਲੱਗ ਰੇਟ ਹੈ ਜੀ ਹਰ ਇੱਕ ਸਕੂਪ ਦੇ।
ਅਲੱਗ-ਅਲੱਗ ਰੇਟ ਹੈ।
ਚਾਹੇ ਮਿਕਸ ਸਕੂਪ ਲੈ ਲਓ, 40 ਦਾ, 50 ਦਾ, 45, 40, 30 ਤੋਂ ਸ਼ੁਰੂ ਹੋ ਜਾਂਦਾ।
ਮਤਲਬ ਇਹ ਵੀ ਮਤਲਬ ਜੈਨੂਅਨ ਹੈ, ਕੋਈ ਬਾਹਲਾ ਨਹੀਂ ਹੈ।
ਮਿਨੀਮਮ ਪ੍ਰਾਈਸ 30 ਹੈ। ਜੈਨੂਅਨ ਹੈ, ਜੈਨੂਅਨ ਨਹੀਂ ਜੀ, ਨਹੀਂ, ਜੈਨੂਅਨ 30। ਤੁਸੀਂ ਜਾ ਕੇ ਦੇਖੋਗੇ, ਸਾਡਾ ਕੰਪੇਅਰ ਵੀ ਕਰੋਗੇ ਅਦਰ ਸ਼ਾਪਸ ਦੇ ਨਾਲ, ਤਾਂ ਤੁਹਾਨੂੰ ਸਾਡੇ ਰੇਟ ਉਹਨਾਂ ਨਾਲੋਂ ਜਾਇਜ਼ ਘੱਟ ਹੀ ਲੱਗਣਗੇ, ਚਾਹੇ ਤੁਸੀਂ ਫਨ ਟਾਈਮ ਦੇ ਬਾਅਦ ਜੋ ਕਿਸੇ ਦੇ ਬਾਅਦ।
ਹਾਂ, ਘੱਟ ਹੀ ਹੈ ਰੇਟ ਨਾਲ। ਬਿਲਕੁਲ। ਤੇ ਆਪਣਾ ਵੀਰੇ, ਜਿਵੇਂ ਜਿਹੜੇ ਘਰੇ ਬੈਠੇ ਆ, ਉਹਨਾਂ ਨੂੰ ਕਿਵੇਂ ਪਹੁੰਚਾਉਂਗੇ?
ਦੇਖੋ ਜੀ, ਸਾਡਾ ਵੈਸੇ ਤਾਂ ਜੀ ਜ਼ੋਮੈਟੋ ਤੇ ਸਵਿਗੀ ਅਸੀਂ ਆਨਲਾਈਨ ਲਾਇਸੈਂਸ ਅਪਲਾਈ ਕੀਤਾ ਹੋਇਆ, ਜਲਦੀ ਤੋਂ ਜਲਦੀ ਸਟਾਰਟ ਹੋ ਜਾਏਗਾ।
ਠੀਕ ਹੈ।
ਤੇ ਉਹ ਸਿਰਫ ਪਰਸਨ ਨਗਰ ਏਰੀਆ ਨਹੀਂ, ਫਿਰ ਆਪਾਂ ਆਲ ਓਵਰ Bathinda ਦੇ ਵਿੱਚ ਕਿਤੇ ਵੀ ਡਿਲੀਵਰੀ ਕਰ ਸਕਾਂਗੇ।
ਤੇ ਇਸ ਟਾਈਮ ਕਿੱਥੇ ਚੱਲ?
ਇਸ ਟਾਈਮ ਅਸੀਂ ਆਪਣੀ ਸ਼ੋਪ ਦੇ ਨੀਅਰ ਅਬਾਊਟ 2 ਤੋਂ 3 ਕਿਲੋਮੀਟਰ ਦੇ ਏਰੀਆ ਵਿੱਚ ਅਸੀਂ ਡਿਲੀਵਰੀ ਕਰ ਦਿੰਦੇ ਹਾਂ।
ਉਹ ਖੁਦ ਡਿਲੀਵਰੀ ਕਰ, ਉਹਦਾ ਚਾਰਜੇਸ ਕੋਈ?
ਉਹ ਖੁਦ ਡਿਲੀਵਰੀ ਕਰ ਸਕਦੇ ਹਾਂ ਅਸੀਂ। ਉਹਦੇ ਚਾਰजेस ਤਾਂ ਕੋਈ ਨਹੀਂ ਹੈ, ਬਸ ਮਿਨੀਮਮ ਆਰਡਰ ਸਾਡਾ 300 ਤੋਂ ਅਬਵ ਹੋਵੇ, 300 ਤੋਂ ਅਬਵ ਮਿਨੀਮਮ ਆਰਡਰ ਹੋਵੇ।
300 ਦਾ ਬਾਬੂ ਡਿਲੀਵਰੀ ਫ੍ਰੀ ਆ ਮਿੱਤਰੋ। ਘਰੇ ਬੈਠੇ ਜਿਹੜੇ ਨੇੜੇ ਤੇੜੇ ਪਰਸਰਾਮ ਨਗਰ ਦੇ ਹੈਗੇ ਆ, 300 ਤੋਂ ਆਰਡਰ ਉੱਤੇ ਹੋਵੇ, ਮੰਗਾ ਸਕਦੇ ਹੋ ਤੁਸੀਂ। ਤੇ ਟਰਾਈ ਕਰਕੇ ਜ਼ਰੂਰ ਦੇਖਿਓ, ਨੰਬਰ ਉੱਤੇ ਸਕਰੀਨ ਤੇ ਪਾ ਦੂੰਗਾ ਮੈਂ। ਇੱਕ ਵਾਰੀ ਮੇਰੇ ਕਹਿਣ ਤੇ ਟਰਾਈ ਕਰ ਲਿਓ, ਯਾਦ ਰੱਖੋਗੇ। ਆਪਣਾ ਪ੍ਰੋਟੀਨ ਸ਼ੇਕ ਗਾਰਨਿਸ਼ ਹੋ ਰਿਹਾ ਨੇ, ਆਪਾਂ ਬਾਈ ਤੋਂ ਹੋਰ ਨੌਲੇਜ ਲੈਂਦੇ ਆ। ਵੀਰੇ, ਆਪਣੇ ਕੋਲੇ ਕੀ ਕੀ ਮਤਲਬ ਆਈਟਮਸ ਹੁੰਦੀਆਂ?
ਆਪਣੇ ਕੋਲੇ ਸਰ ਜੂਸ ਦੇ ਵਿੱਚ ਸਾਰੀ ਆਈਟਮਸ ਨੇ, ਸ਼ੇਕ ਵਿੱਚ ਸਾਰੀ ਆਈਟਮ ਨੇ ਤੇ ਇੱਕ ਫਾਸਟ ਫੂਡਸ।
ਫਾਸਟ।
ਆਪਾਂ ਆਪਦੀ ਦੁਕਾਨ ਨੂੰ ਤਿੰਨ ਫੂਡਸ ਦੇ ਵਿੱਚ ਡਿਵਾਈਡ ਕੀਤਾ ਹੋਇਆ, juice, shake and fast foods ਦੇ ਵਿੱਚ।
ਆਪਣੇ ਕੋਲੇ ਸ਼ੇਕ ਕਿਹੜੇ ਕਿਹੜੇ ਮਿਲਦੇ ਆ?
ਸ਼ੇਕ ਆਪਣੇ ਕੋਲੇ ਅਵੇਲੇਬਲ ਇਸ ਟਾਈਮ ਸੀਜ਼ਨਲ ਫੂਡ ਦੇ ਅਕੋਰਡਿੰਗ ਤਾਂ ਸਾਰੇ ਸ਼ੇਕ ਹੀ ਹੁੰਦੇ ਨੇ, ਠੀਕ ਹੈ ਜੀ। ਬਾਕੀ ਆਪਾਂ ਸ਼ੇਕਸ ਜੋ ਇਸ ਟਾਈਮ ਚੱਲ ਰਹੇ ਨੇ, ਮੇਨ ਸਾਡੇ ਕੋਲ ਚੱਲਦੇ banana shake, fruit punch, kiwi shake, Oreo shake, strawberry shake, ਠੀਕ ਹੈ ਜੀ, dragon shake, dragon fruit shake ਹੋ ਗਿਆ ਜੀ, ਉਧਰ ਪ੍ਰੋਟੀਨ ਸ਼ੇਕਸ ਹੋ ਗਿਆ। ਆਪਣਾ ਜਿਹੜਾ ਸਭ ਤੋਂ ਸਪੈਸ਼ਲ ਚੱਲੇਗਾ ਅੱਗੇ ਅੱਗੇ ਗਰਮੀਆਂ ਵਿੱਚ, ਉਹ ਚੱਲੇਗਾ ਆਪਣਾ ਕੋਕੋਨਟ ਸ਼ੇਕ।
ਕੋਕੋਨਟ।
ਕੋਕੋਨਟ ਸ਼ੇਕ ਮੇਰੇ ਹਿਸਾਬ ਨਾਲ ਤੁਹਾਨੂੰ ਪੂਰੇ Bathinda ਦੇ ਵਿੱਚ ਕੋਈ ਨਹੀਂ ਦੇਗਾ। ਸਿਰਫ ਆਪਾਂ ਉਸ ਨੂੰ ਸਪੈਸ਼ਲ ਹੀ ਕੋਕੋਨਟ ਸ਼ੇਕ ਹੀ ਚਲਾਵਾਂਗੇ, ਜਿਸ ਵਿੱਚ ਨਾ ਕੋਈ ਆਪਣਾ ਮਿਲਕ ਵੀ ਜ਼ਿਆਦਾ ਯੂਜ਼ ਨਹੀਂ ਹੁੰਦਾ, ਉਸ ਵਿੱਚ ਸਿਰਫ ਔਰ ਸਿਰਫ ਕੋਕੋਨਟ ਦੀ ਮਲਾਈ ਤੇ ਕਰੀਮ ਯੂਜ਼ ਹੋਊ।
ਠੀਕ ਹੈ।
ਕੋਕੋਨਟ ਸ਼ੇਕ ਆਪਣਾ ਸਪੈਸ਼ਲ ਚੱਲੇਗਾ।
ਤੇ ਜੂਸਿਸ ਵਗੈਰਾ?
ਪ੍ਰੋਟੀਨ ਸ਼ੇਕਸ, ਜੂਸਿਸ ਦੇ ਵਿੱਚ ਆਪਣੇ ਕੋਲੇ ਜੂਸ ਦੇ ਵਿੱਚ ਸੀਜ਼ਨਲ ਫਰੂਟਸ ਜੂਸ ਹੋ ਗਏ, ਜਿਵੇਂ ਸੰਤਰਾ ਜੂਸ, ਔਰੇਂਜ ਜੂਸ ਹੋ ਗਿਆ, ਮੌਸਮੀ ਜੂਸ ਹੋ ਗਿਆ, ਅਨਾਰ ਜੂਸ ਹੋ ਗਿਆ, ਉਸ ਤੋਂ ਬਾਅਦ pineapple juice, apple juice, mix juice, ਗਾਜਰ ਜੂਸ, ਗਾਜਰ ਮਿਕਸ ਜੂਸ ਹੋ ਗਿਆ। ਉਸ ਤੋਂ ਇਲਾਵਾ ਆਪਣੇ ਕੋਲੇ ਫਰੂਟ ਮੌਕਟੇਲ, ਮੋਜੀਟੋ ਵਗੈਰਾ ਵੀ ਸਾਰੇ ਅਵੇਲੇਬਲ।
ਇਹ ਵੀ ਅਵੇਲੇਬਲ।
ਮੋਜੀਟੋ ਵਿੱਚ ਆਪਣੇ ਕੋਲੇ ਚਾਰ ਫਲੇਵਰ ਨੇ ਜੀ, ਮਿੰਟ ਮੋਜੀਟੋ, ਬਲੂ ਕਾਰਕੋ, ਵਾਟਰਮੇਲਨ ਤੇ ਗ੍ਰੀਨ ਐਪਲ।
ਗ੍ਰੀਨ।
ਤੇ ਆਪਾਂ ਫਰੂਟ ਮੌਕਟੇਲ ਲੈਣਾ ਚਾਹੁੰਦੇ ਤਾਂ ਆਪਣੇ ਕੋਲ ਫਰੂਟ ਮੌਕਟੇਲ ਵੀ ਹੈਗਾ।
ਫਰੂਟ।
ਫਰੂਟ ਮੌਕਟੇਲ ਜਿਸ ਵਿੱਚ ਓਨਲੀ ਓਨਲੀ ਫਰੂਟ ਯੂਜ਼ ਹੋਣਗੇ ਤਾਂ ਮੌਕਟੇਲ ਬਣੇਗਾ ਉਸ ਦਾ, ਮੌਕਟੇਲ ਬਣੇਗਾ।
ਮੌਕਟੇਲ। ਉਹ ਮਤਲਬ ਫਰੂਟ ਮੌਕਟੇਲ ਦਾ ਸ਼ੇਕ ਕੰਬੀਨੇਸ਼ਨ।
ਫਰੂਟ ਮੌਕਟੇਲ ਦਾ ਪੂਰਾ ਕੰਬੀਨੇਸ਼ਨ ਹੋਏਗਾ, ਜਿਸ ਵਿੱਚ ਤੁਹਾਨੂੰ ਪੀ ਕੇ ਇੱਕ ਪੂਰੇ ਸਰੀਰ ਦੇ ਵਿੱਚ ਇੱਕ ਤਾਜ਼ਗੀ ਤੇ ਠੰਡਕ ਮਹਿਸੂਸ ਹੁੰਦੀ ਹੈ ਗਰਮੀਆਂ ਦੇ ਵਿੱਚ।
ਭਾਜੀ, ਆਪਣੇ ਕੋਲੇ ਜਿਹੜਾ ਫਾਸਟ ਫੂਡ ਹੈ, ਇਹਦੇ ਵਿੱਚ ਕੀ ਕੀ ਪ੍ਰੋਵਾਈਡ ਕਰ ਰਹੇ ਹੋ ਤੁਸੀਂ?
ਹਾਂਜੀ, ਆਪਣੇ ਕੋਲ ਫਾਸਟ ਫੂਡ ਦੇ ਵਿੱਚ ਆਲ ਚਾਈਨੀਜ਼ ਆਈਟਮ ਸਾਰੀ ਅਵੇਲੇਬਲ ਹੈ, ਲਾਈਕ this ਜਿਵੇਂ ਨਿਊਡਲਸ। ਨਿਊਡਲ ਦੇ ਵਿੱਚ ਆਪਣੇ ਕੋਲ ਚਾਰ ਤਰ੍ਹਾਂ ਦੇ ਨਿਊਡਲ ਹੈ, ਸਿੰਪਲ ਨਿਊਡਲ ਹੈ, ਮਿਕਸ ਵੈਜ ਨਿਊਡਲ ਹੈ, ਹਾਕਾ ਨਿਊਡਲ ਹੈ ਐਂਡ ਸਿੰਗਾਪੁਰੀ ਨਿਊਡਲ।
ਸਿੰਗਾਪੁਰ।
ਹਾਂਜੀ, ਤੇ ਉਸ ਤੋਂ ਇਲਾਵਾ ਆਪਣੇ ਕੋਲੇ ਵੈਜ ਮਨਚੂਰੀਅਨ, ਡਰਾਈ ਮਨਚੂਰੀਅਨ, ਠੀਕ ਹੈ ਜੀ। ਉਸ ਤੋਂ ਇਲਾਵਾ ਆਪਣੇ ਕੋਲੇ ਹੁੰਦੇ ਆ ਫਰਾਈਡ ਰਾਈਸ, ਚੀਜ਼ ਚਿੱਲੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਮੋਮੋਸ। ਮੋਮੋਸ ਦੇ ਵਿੱਚ ਆਪਣੇ ਕੋਲੇ ਤਿੰਨ ਤਰ੍ਹਾਂ ਦੇ ਮੋਮੋਸ ਹਮੇਸ਼ਾ ਅਵੇਲੇਬਲ ਰਹਿੰਦੇ ਆ, steam momos, fried momos and KFC momos.
ਬਾਕੀ ਜਿਹੜਾ ਆਪਾਂ ਉਹ ਜਿਹੜਾ ਮੈਨਿਊ ਹੋਊਗਾ, ਉਹ ਸਕਰੀਨ ਤੇ ਲਾ ਦਾਂਗੇ।
ਬਿਲਕੁਲ ਬਿਲਕੁਲ ਸਰ, ਆਪਾਂ ਮੈਨੂ ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ ਪ੍ਰੋਪਰ, ਜਿਹਦੇ ਵਿੱਚ ਸਾਰੀ ਆਈਟਮਾਂ ਆਪਣੇ ਕੋਲੇ ਹੋਣਗੀਆਂ, ਉਹ ਮੈਨੂ ਦੇ ਵਿੱਚ ਤੁਹਾਨੂੰ ਦਿਖਣਗੀਆਂ।
ਉਹ ਤੇ ਜੇ ਕਿਸੇ ਨੇ ਘਰੇ ਛੋਟਾ ਜਿਹਾ ਫੰਕਸ਼ਨ ਕੀਤਾ ਹੈ, ਉੱਥੇ ਤੁਸੀਂ ਸਟੋਲ ਵੀ ਲਵਾ ਦਿੰਦੇ ਹੋ?
ਬਿਲਕੁਲ ਬਿਲਕੁਲ ਸਰ, ਜੇ ਕੋਈ 50-100 ਬੰਦਿਆਂ ਦਾ ਹੈਗਾ ਫੰਕਸ਼ਨ, ਕਿਸੇ ਨੇ ਕੋਈ ਕਰਨਾ ਹੈ, ਤਾਂ ਆਪਾਂ ਉੱਥੇ ਜ਼ਰੂਰ ਸਟਾਲ ਲਗਵਾ ਸਕਦੇ ਹਾਂ ਆਪਣੇ।
ਕੋਈ ਬਰਥਡੇ ਪਾਰਟੀ ਆ ਗਈ, ਕੋਈ ਐਨੀਵਰਸਰੀ ਹੋ ਗਈ,
ਬਰਥਡੇ ਪਾਰਟੀ ਹੋ ਗਈ, ਐਨੀਵਰਸਰੀ ਪਾਰਟੀ ਹੋ ਗਈ ਜਾਂ ਕਿੱਟੀ ਪਾਰਟੀਜ਼ ਵਗੈਰਾ ਹੁੰਦੀ ਹੈ।
ਠੀਕ ਹੈ,
ਠੀਕ ਹੈ, ਉੱਥੇ ਆਪਾਂ 100 ਤੋਂ 50 ਬੰਦੇ ਦਾ ਅਰੇਂਜਮੈਂਟ ਬੜੇ ਆਸਾਨੀ ਨਾਲ ਅਸੀਂ ਕਰ ਦੇਵਾਂਗੇ।
ਆਸਾਨੀ ਨਾਲ ਕਰ ਸਕਦੇ।
ਹਾਂਜੀ।
ਜਿਹਨੇ ਬਈ ਬੁੱਕ ਕਰਾਉਣਾ ਹੈ, ਨੰਬਰ ਆ ਰਿਹਾ ਹੈ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਤੇ 150 ਬੰਦੇ ਦਾ ਫੰਕਸ਼ਨ ਨਿਬੇੜ ਸਕਦੇ ਹੋ।
ਤੇ ਉਸ ਤੋਂ ਇਲਾਵਾ ਆਪਣੇ ਕੋਲੇ ਜਿਹੜੇ ਹੁੰਦੇ KFC momos, ਜਿਹਨੂੰ ਆਪਾਂ KFC ਨਾਮ ਵੈਸੇ ਦਿੱਤਾ ਗਿਆ, ਪਰ KFC ਵਿੱਚ ਉਹਦਾ ਰੋਲ ਨਹੀਂ ਹੈਗਾ ਜੀ, ਕੋਈ ਨਾਨ ਵੈਜ ਨਹੀਂ ਹੈ, ਓਨਲੀ ਵੈਜ ਹੈ। ਠੀਕ ਹੈ ਜੀ, ਉਹਨੂੰ ਆਪਾਂ ਦੂਸਰੀ ਭਾਸ਼ਾ ਵਿੱਚ ਕ੍ਰਿਪਸੀ ਜਾਂ ਕੁਰਕੁਰੇ ਮੋਮੋਸ ਵੀ ਕਹਿ ਸਕਦੇ ਹਾਂ।
ਕੁਰਕੁਰੇ ਮੋਮੋਸ। ਵੈਸੇ ਆਪਣੇ ਕੋਲੇ ਸਾਰੀਆਂ ਵੈਜ ਆਈਟਮਾਂ ਹੀ ਆ?
ਹਾਂਜੀ, ਵੈਜ, ਸਾਰੀ ਵੈਜ ਆਈਟਮ ਹੈ ਆਲ, ਆਪਾਂ ਓਨਲੀ ਵੈਸ਼ਨੋ ਤੇ ਵੈਜ ਆਈਟਮ ਹੈ ਆਪਣੇ ਕੋਲ।
ਵੈਜ।
ਹਾਂਜੀ, ਵੈਜ ਵਿੱਚ ਕਰਦੇ ਹਾਂ ਜੀ।
ਹੁਣ ਆਪਣੇ ਸ਼ੇਕ ਤਿਆਰ ਹੋ ਗਏ, ਮਾੜਾ ਜਿਹਾ ਆਪਾਂ ਸ਼ੇਕ ਵਾਲੇ ਪਾਸੇ ਜਾਈਏ।
ਸ਼ੇਕ ਆਪਣੇ ਤਿਆਰ ਹੋ ਚੁੱਕੇ ਨੇ। ਬਿਲਕੁਲ ਸਰ, ਜ਼ਰੂਰ।
ਕੱਟ ਕੇ।
ਸਰ, ਪ੍ਰੋਟੀਨ ਸ਼ੇਕ ਤੇ ਓਰੀਓ ਸ਼ੇਕ ਰੈਡੀ ਹੋ ਚੁੱਕੇ ਨੇ।
ਹਾਂਜੀ,
ਠੀਕ ਹੈ ਜੀ, ਇਹ ਆਪਣਾ ਪ੍ਰੋਟੀਨ ਸ਼ੇਕ।
ਇਹ ਦੇਖਣ ਨੂੰ ਵੀ ਪ੍ਰੋਟੀਨ ਭਰਿਆ ਲੱਗ ਰਿਹਾ ਹੈ।
ਬਿਲਕੁਲ ਬਿਲਕੁਲ ਜੀ, ਕਿਉਂਕਿ ਜਿਹੜੀ ਚੀਜ਼ਾਂ ਅਸੀਂ ਬਣਾਉਣ ਲੱਗੇ ਇਹਦੇ ਵਿੱਚ ਪਾਉਂਦੇ ਆ, ਠੀਕ ਹੈ, ਉਹ ਸੇਮ ਟੂ ਸੇਮ ਚੀਜ਼ ਅਸੀਂ ਕਸਟਮਰ ਨੂੰ ਨੈਚੁਰਲ ਖਾਣ ਵਾਸਤੇ ਵੀ ਇਹਦੇ ਉੱਪਰ ਪਾ ਕੇ ਦਿੰਦੇ ਹਾਂ।
ਮਤਲਬ ਇੱਕ ਗੱਲ ਹੋਰ ਹੈ ਬਈ, ਜਿਹੜੀ ਪ੍ਰੋਟੀਨ ਵਾਲੀ ਚੀਜ਼ ਹੈ ਉਹ ਪ੍ਰੋਟੀਨ ਵਾਲੀ ਲੱਗ ਰਹੀ ਹੈ, ਜਿਹੜੀ ਫੈਂਸੀ ਚੀਜ਼ ਹੈ ਉਹ ਫੈਂਸੀ ਲੱਗ ਰਹੀ ਹੈ।
ਬਿਲਕੁਲ ਬਿਲਕੁਲ, ਇਹ ਆਪਣਾ ਓਰੀਓ ਸ਼ੇਕ ਹੈ।
ਤੇ ਵੀਰੇ, ਜਿਵੇਂ ਮੰਨ ਲਓ ਤੁਸੀਂ ਆਹ ਦਿੱਤਾ, ਇਹ ਤੁਸੀਂ ਕਸਟਮਰ ਨੂੰ ਵੀ ਸੇਮ ਪ੍ਰੋਵਾਈਡ ਕਰ
ਬਿਲਕੁਲ ਬਿਲਕੁਲ ਜੀ, ਜਿਵੇਂ ਤੁਹਾਨੂੰ ਇਸ ਟਾਈਮ ਪ੍ਰੈਜ਼ੈਂਟ ਕੀਤਾ ਗਿਆ ਵੀਡੀਓ ਵਿੱਚ, ਸੇਮ ਅਸੀਂ ਐਜ਼ it is he customer ਨੂੰ ਵੀ ਸੇਮ ਹੀ ਪ੍ਰੈਜ਼ੈਂਟ ਕਰਕੇ ਦਿੰਦੇ ਹਾਂ।
ਪ੍ਰੋਵਾਈਡ। ठीक है।
ਹਾਂਜੀ, ਇਹਦੇ ਵਿੱਚ ਕੋਈ ਵੀ ਲੁਕਾਉ ਨਹੀਂ ਹੈ, ਕੋਈ ਝੂਠ ਨਹੀਂ ਹੈ, ਕੋਈ ਕੁਛ ਨਹੀਂ ਹੈ। ਜਿਸ ਤਰ੍ਹਾਂ ਇਹੀ ਚੀਜ਼ ਦਿੱਤੀ ਜਾਏਗੀ, ਇਹੀ ਚੀਜ਼ ਪ੍ਰੋਵਾਈਡ ਕੀਤੀ ਜਾਏਗੀ।
भैया, पहली बार आए हो?
जी भैया, पहली बार, पहली बार तो नहीं आया, मतलब एक बार आकर चले गए थे। तो जब से आए, जब से टेस्ट यहाँ पर मुँह को लग गया है। आप कहीं से भी आइए, यहाँ पर खाइए, बहुत अच्छा टेस्ट है। ज़रूरी नहीं बर्गर पिज़्ज़ा, आप कुछ भी लेंगे, आप कुछ भी खाएंगे। और मतलब सारी जगह से थोड़ा कम ही प्राइस है, कम प्राइस में चीज़ भाई अच्छी दे रहे हैं। मैंने तो एक बार देखा, जब सब लगातार जब से आ रहा हूँ मैं खाना, कभी कुछ कभी कोई।
अभी इन्होंने चीज चिल्ली ऑर्डर किया हमसे।
अभी हाँ, चीज़ चिल्ली ऑर्डर, मुझे नाम याद नहीं है अच्छे से।
हाँ जी, वैसे ये हमारे रेगुलर कस्टमर है, ये रोज आते हैं हमारे पास, कभी भी इन्होंने मिस नहीं किया। रोज सुबह, हाँ, जब भी ये आते हैं हर हमेशा अलग आइटम ही ट्राई करते हैं। जैसे कल इन्होंने मिक्स वेज नूडल खाई, परसों सिंपल नूडल खाई, आज इन्होंने चीज चिल्ली खा रहे हैं। बाकी ये खुद बताएंगे, हम कुछ नहीं कह सकते अपने बारे में।
नहीं भैया, टेस्ट आपको अच्छा लगता है?
हाँ भैया, टेस्ट तो बहुत बढ़िया है सर।
एक आपने देखा भाई, कहीं से रेट इनका ज्यादा हो
नहीं, अभी तक तो मतलब और जगह का ट्राई नहीं किया, भैया का एक बार खाया तो भैया का ही पसंद आ गया, तो उधर उधर जाने की जरूरत
या पसंद ही आ गया, मतलब दिल लग गया।
यहाँ वहाँ जाने की जरूरत ही नहीं। जब हमें अपनी एरिया में मिल रहा है सर, कोई दिक्कत
आपने पहले कहीं और भी खाया होगा, आपने रेट कंपैरिजन किया, इनका ज्यादा या उनका ज्यादा था?
हाँ, काफी जगह पे है। नहीं, भैया का तो थोड़ा कम ही रेट है वो और।
इनका बहुत कम रेट रहता है।
हाँ, इनका कम रेट। इधर उधर जाएंगे तो थोड़ा और ज़्यादा प्राइस लगेगा, यहाँ पर ठीक प्राइस है।
भैया आपकी भाषा से लग रहा है आप यहाँ के नहीं हो, कहाँ के हो आप?
हाँ भैया, मैं यूपी बरेली से हूँ।
यूपी बरेली।
जी।
यहाँ पे काम कर, क्या काम करते हो?
हाँ, यहाँ पर शॉप है हमारी, वो कढ़ाई वगैरह करते हैं।
कढ़ाई वगैरह की। आप यहाँ पे डेली आते हो खाने के लिए?
हाँ, डेली आते हैं।
ਹੁਣ ਤੁਸੀਂ ਤਿਆਰ ਤਾਂ ਸਾਡਾ ਹੋ ਗਿਆ ਪ੍ਰੋਟੀਨ ਸ਼ੇਕ, ਹੁਣ ਤੁਸੀਂ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖੋ।
ਟਰਾਈ ਤਾਂ ਮੈਂ ਕਰ ਲੈਂਦਾ, ਇਹਦਾ ਰੇਟ ਦੱਸੋ ਮੈਨੂੰ, ਰੇਟ ਕੀ ਹੈ?
ਰੇਟ ਤਾਂ ਸਰ, ਚਲੋ ਰੇਟ ਤਾਂ ਜੋ ਵੀ ਆ, ਪਰ ਬਹੁਤ ਘੱਟ ਰੱਖਿਆ ਹੋਇਆ ਹੈ। ਤੁਸੀਂ ਕੋਈ ਟਰਾਈ ਕਰੋ, ਤੁਹਾਨੂੰ ਵਧੀਆ ਲੱਗੇਗਾ।
ਕੀ ਰੇਟ ਇਹਦਾ, ਕੀ ਰੇਟ ਹੈ ਜਿਹੜਾ ਪ੍ਰੋਟੀਨ ਸ਼ੇਕ ਬਣਾਇਆ ਤੁਸੀਂ? ਇਹ ਤਾਂ ਮੈਨੂੰ ਲੱਗਦਾ ਮਹਿੰਗਾ ਹੋਊਗਾ ਯਾਰ, ਜਿਹੜੇ ਹਿਸਾਬ ਨਾਲ ਤੁਸੀਂ ਚੀਜ਼ ਪਾਈ ਹੈ ਇਹਦੇ ਚ।
ਇਹ ਪ੍ਰੋਟੀਨ ਸ਼ੇਕ ਨਹੀਂ ਨਹੀਂ ਨਹੀਂ, ਜ਼ਿਆਦਾ ਮਹਿੰਗਾ ਨਹੀਂ ਹੈਗਾ ਜੀ। ਜਿਹੜਾ ਇਹ ਪ੍ਰੋਟੀਨ ਸ਼ੇਕ ਹੈ, ਜਸਟ ਓਨਲੀ 100 ਰੁਪੀਸ ਦੇ ਵਿੱਚ ਇਹ ਗਲਾਸ ਤੁਹਾਨੂੰ ਤਿਆਰ ਮਿਲੇਗਾ।
ਇਹ 100 ਰੁਪਏ ਦਾ ਹੈ। ਕਿਆ ਬਾਤ,
ਹਾਂਜੀ, ਕਿਉਂਕਿ ਜੇ ਆਪਾਂ ਬਾਹਰੋਂ ਵੀ ਆਪਾਂ ਪ੍ਰੋਟੀਨ ਜਾਂ ਪੰਪਕਿਨ ਸੀਡ, ਸਨਫਲਾਵਰ ਸੀਡ ਲੈਣ ਜਾਓਗੇ ਤੁਸੀਂ, ਇਹ ਲਾ ਕੇ ਚਲੋ 5 ਤੋਂ 600 ਕਿਲੋਗ੍ਰਾਮ ਦੇ ਵਿੱਚ ਉਹ ਸਨਫਲਾਵਰ ਆਇਆ ਹੁੰਦਾ।
ਮਹਿੰਗੇ ਆ ਸਾਰੇ। ਜਿਹੜੀਆਂ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਮਹਿੰਗਾ ਹੋਊਗਾ, ਜਿਹੜੀਆਂ ਚੀਜ਼ਾਂ ਤੁਸੀਂ ਇਹਦੇ ਚ ਪਾਈਆਂ ਨੇ ਹਰੇਕ ਚੀਜ਼ ਦੇ ਰੇਟ ਜ਼ਿਆਦੇ ਆ।
ਬਿਲਕੁਲ ਬਿਲਕੁਲ ਸਰ, ਪਰ ਆਪਾਂ ਸਿਰਫ ਜਸਟ ਓਨਲੀ 100 ਰੁਪੀਸ ਦੇ ਵਿੱਚ ਇਹ ਗਲਾਸ ਦਿੰਦੇ,
ਕਿਆ ਬਾਤ ਹੈ, ਜਿਹੜੇ ਪ੍ਰੋਟੀਨ ਸ਼ੇਕ ਪੀਣ ਦੇ ਸ਼ੌਕੀਨ ਹੈ ਉਹਨਾਂ ਵਾਸਤੇ ਖਜ਼ਾਨਾ ਲੁੱਟ ਲਓ, ਠੀਕ ਹੈ।
ਕਿਉਂਕਿ ਪ੍ਰੋਟੀਨ ਜੇ ਆਪਾਂ ਪਾਊਡਰ ਵੀ ਲੈਂਦੇ ਆ, ਹੋਰ ਵੀ ਲੈਂਦੇ ਆ, ਇਹ 'ਚ ਪਾਊਡਰ ਦਾ ਕੋਈ ਇਸਤੇਮਾਲ ਨਹੀਂ ਕੀਤਾ ਜਾਂਦਾ, ਕਿਉਂਕਿ ਇਹ ਸਾਈਡ ਇਫੈਕਟ ਦੇ ਸਾਨੂੰ ਲੱਗਦਾ ਕਿ ਅਸੀਂ ਆਪਣੇ ਕਸਟਮਰ ਨੂੰ ਸਾਈਡ ਇਫੈਕਟ।
ਆਹ ਸਾਰਾ ਕੁਝ ਹੀ ਲੈਣਾ। ਇਹਦਾ ਕੀ ਪ੍ਰਾਈਸ?
ਇਹ ਜਸਟ ਓਨਲੀ 90 ਰੁਪੀਸ ਓਰੀਓ ਸ਼ੇਕ।
ਕਿਆ ਬਾਤ ਹੈ, ਕੁਆਂਟੀਟੀ ਤੇ ਕੁਆਲਿਟੀ ਚੈੱਕ ਕਰੋ। ਪੀਣ ਦਾ ਮੇਰਾ ਜੀ ਨਹੀਂ ਕਰ ਰਿਹਾ, ਮੈਨੂੰ ਦੇਖ ਕੇ ਇੰਨਾ ਸੋਹਣਾ ਲੱਗ ਰਿਹਾ ਇਹ, ਮੇਰਾ ਜੀ ਨਹੀਂ ਕਰ ਰਿਹਾ ਪੀਣ ਦਾ, ਮੈਨੂੰ ਇੰਨਾ ਸੋਹਣਾ ਲੱਗ ਰਿਹਾ। ਆਹ ਦੇਖੋ ਤੁਸੀਂ, ਆਹ ਕਿੱਡੀ ਵੱਡੀ ਹੈ ਗਲਾਸ, ਤੁਹਾਨੂੰ ਪਤਾ ਲੱਗ ਜਾਣਾ ਕਿੱਡਾ ਐਡਾ ਗਲਾਸ ਹੈ ਇਹ। ਇੰਨਾ 100 ਰੁਪਏ ਦੇ ਵਿੱਚ, ਸਿਰਫ ਔਰ ਸਿਰਫ 100 ਰੁਪਏ ਦੇ ਵਿੱਚ ਕੁਆਲਿਟੀ ਤੇ ਕੁਆਂਟੀਟੀ ਦੋਨੋਂ ਹੀ ਮੇਨਟੇਨ ਹੈ। ਤੇ ਰੇਟ ਦਾ ਤਾਂ ਮੈਂ ਕਹਿੰਦਾ ਤੁਸੀਂ ਪੁੱਛੋ ਹੀ ਨਾ। ਤੁਸੀਂ 200-300 ਰੁਪਈਆ ਪਾ ਕੇ ਆ ਜਾਓ, ਦੋ ਤਿੰਨ ਜਣੇ ਖਾ ਕੇ ਢਿੱਡ ਭਰ ਕੇ ਚਲੇ ਜਾਓਗੇ। ਰੇਟ ਵੀ ਪੁੱਛ ਲਿਆ, ਕੁਆਲਿਟੀ ਵੀ ਦਿਖਾਤੀ ਤੇ ਕੁਆਂਟੀਟੀ ਤੁਸੀਂ ਦੇਖ ਹੀ ਲਈ ਹੈ। ਤੇ ਹੁਣ ਆਪਾਂ ਇਹਦਾ ਟੇਸਟ ਦੇਖਦੇ ਹਾਂ ਵੀ ਟੇਸਟ ਕਿਹੋ ਜਿਹਾ। ਪਹਿਲਾਂ ਆਪਾਂ ਕਰਦੇ ਹਾਂ ਪ੍ਰੋਟੀਨ ਸ਼ੇਕ ਟੇਸਟ। ਬਹੁਤ ਜ਼ਿਆਦਾ ਗਾੜਾ ਹੈ, ਬਹੁਤ ਜ਼ਿਆਦਾ, ਮਤਲਬ ਪਤਾ ਲੱਗਦਾ ਵੀ ਗਿਆ ਕੁਛ ਅੰਦਰ, ਪ੍ਰੋਟੀਨ ਵਾਲੀ ਚੀਜ਼ ਹੈਗੀ ਹੈ। ਬਹੁਤ ਅੱਛਾ ਟੇਸਟ ਹੈ ਭਈਆ, ਮਜ਼ਾ ਆ ਗਿਆ।
ਇਹ ਗਾੜਾ ਤਾਂ ਹੀ ਹੈ ਭਈਆ, ਕਰਨ ਨੂੰ ਪਤਲਾ ਵੀ ਕਰਦੀ ਹੈ, ਪਰ ਪਤਲੇ ਨਾਲ ਕੀ ਹੈ ਨਾ, ਉਹ ਚੀਜ਼ ਰਹਿੰਦੀ ਨਹੀਂ, ਸਿਰਫ ਦੁੱਧ ਦੁੱਧ ਆਊਗਾ ਤੁਹਾਡੇ ਕੋਲ।
ਹਾਂ ਨਹੀਂ, ਪਤਾ ਲੱਗਦਾ ਵੀ ਅੰਦਰ ਕੁਛ ਗਿਆ,
ਹਾਂ, ਤਾਂ ਹੀ ਇਸ ਕਰਕੇ ਡਰਾਈ ਫਰੂਟ ਨੂੰ ਅਸੀਂ ਪਾਉਂਦੇ ਹਾਂ ਤੇ ਦੁੱਧ ਤਾਂ ਨਾ ਮਾਤਰ ਥੋੜਾ ਜਿਹਾ ਹੀ ਪਾਉਂਦੇ ਹਾਂ, ਅੱਧੇ ਗਲਾਸ ਜਿੰਨਾ।
ਮਤਲਬ ਪ੍ਰੋਟੀਨ ਸ਼ੇਕ ਪੀ ਕੇ ਵੀ ਜਦੋਂ ਮੂੰਹ ਚੋਂ ਵੀ ਜਾ ਰਿਹਾ ਨਾ ਅੰਦਰ, ਪਤਾ ਲੱਗ ਰਿਹਾ ਵੀ ਕੁਛ ਜਾ ਰਿਹਾ ਅੰਦਰ।
ਬਿਲਕੁਲ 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 ਸਰ, ਬਿਲਕੁਲ ਜੀ, ਨੈਚੁਰਲ ਹੈ
ਹੁਣ ਆਪਾਂ ਕਰਦੇ ਹਾਂ ਓਰੀਓ ਸ਼ੇਕ ਟਰਾਈ। ਕਿਆ ਬਾਤ ਹੈ, ਮਜ਼ਾ ਆ ਗਿਆ। ਇਹਦੇ ਵਿੱਚ ਆਈਸਕ੍ਰੀਮ ਵੀ ਹੈ, ਜਿਹਨੇ ਨਹੀਂ ਪਵਾਉਣੀ ਨਾ ਪਵਾਵੇ, ਜਿਹੜਾ ਪਵਾਉਂਦਾ ਹੈ ਪਵਾ ਲਵੇ। ਤੇ ਜਿਹਨੇ ਇਹਨਾਂ ਕੋਲੇ ਬਹੁਤ ਤਰ੍ਹਾਂ ਦੀ ਆਈਸਕ੍ਰੀਮ ਹੈ, ਜਿਹਨੇ ਹੋਰ ਪਵਾਉਣੀ ਆ ਉਹ ਹੋਰ ਪਵਾ ਲਵੇ। ਦੋਨੇ ਬਹੁਤ ਬੈਸਟ ਲੱਗੇ ਵੀ ਆ ਮੈਨੂੰ, ਦੋਨੇ ਹੀ।
ਜਿਹੜਾ।
ਇੱਕ ਤੁਸੀਂ ਉਹ ਵੀ ਮੇਨਟੇਨ ਕੀਤਾ ਹੋਇਆ ਇਹਦੇ ਚ, ਮਤਲਬ ਜਿਹੜੀ ਚੀਜ਼ ਜਿਵੇਂ ਹੋਣੀ ਚਾਹੀਦੀ ਹੈ ਉਵੇਂ ਹੀ ਹੈ, ਜਿਵੇਂ ਮੰਨ ਲਓ ਓਰੀਓ ਸ਼ੇਕ ਪਤਲਾ ਹੋਣਾ ਚਾਹੀਦਾ ਪਤਲਾ, ਇਹ ਗਾੜਾ ਹੋਣਾ ਚਾਹੀਦਾ ਗਾੜਾ।
ਉਵੇਂ ਹੀ ਹੈ। ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ।
ਹੁਣ ਜਿਵੇਂ ਮੈਂ ਹੋਰ ਵੀ ਪੀਤੇ ਆ ਪ੍ਰੋਟੀਨ ਸ਼ੇਕ, ਪਤਲੇ ਜਿਹੇ ਹੁੰਦੇ ਆ ਬਿਲਕੁਲ ਹੀ, ਮਤਲਬ ਐ ਲੱਗਦਾ ਜਿਵੇਂ ਜੂਸ ਹੀ ਪੀ ਰਹੇ ਆ ਆਪਾਂ, ਦੁੱਧ ਹੀ ਪੀ ਰਹੇ ਆ ਇਕੱਲਾ, ਇਹਦਾ ਪਤਾ ਲੱਗਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਉਹ ਚੀਜ਼ ਹੈ। ਹਾਂਜੀ ਹਾਂਜੀ।
ਹੁਣ
ਕਈ ਤੁਸੀਂ ਦੇਖਿਆ ਹੋਗਾ, ਕਈ ਸ਼ਾਪਸ ਤੇ ਕੀ ਕਰਦੇ ਆ, ਆਪਾਂ ਕਿਸੇ ਦਾ ਨਾਮ ਤਾਂ ਨਹੀਂ ਲੈਣਾ ਚਾਹੁੰਦੇ, ਠੀਕ ਹੈ ਜੀ।
ਨਾਮ ਨਹੀਂ ਆਪਾਂ ਲੈਂਦੇ ਕਿਸੇ ਦਾ।
ਆਪਾਂ ਨੂੰ ਇਹ ਹੈ ਕਿ ਕਈ ਚੀਜ਼ ਨੂੰ ਗਾੜਾ ਕਰਨ ਵਾਸਤੇ ਨਾ ਉਹਦੇ ਚ ਬਰਫ਼ ਦਾ ਯੂਜ਼ ਕਰ ਲੈਂਦੇ, ਬਰਫ਼ ਦੇ ਟੁਕੜੇ ਪਾ ਲੈਂਦੇ ਆ।
ਹਾਂ, ਪਾ ਲੈਂਦੇ, ਨਹੀਂ ਪਾਈ।
ਆਪਾਂ ਇਹਨਾਂ 'ਚ ਬਰਫ਼ ਹੀ ਨਹੀਂ ਪਾਈ, ਅਸੀਂ ਨਾ ਬਰਫ਼ ਯੂਜ਼ ਕਰੀਏ। ਆਪਾਂ ਗਰਮੀਆਂ ਵਿੱਚ ਵੀ ਦਵਾਂਗੇ ਤਾਂ ਜੇ ਦਵਾਂਗੇ ਤਾਂ ਸਿਰਫ ਉਹ ਦੁੱਧ ਦੀ ਹੀ ਠੰਡਕ ਹੋਏਗੀ।
ਦੁੱਧ ਦੀ ਠੰਡ,
ਆਪਾਂ ਬਰਫ਼ ਪਾ ਕੇ ਇਹਨੂੰ ਠੰਡਾ ਕਰਕੇ ਗਾੜਾ ਨਹੀਂ ਕਰਦੇ ਕਦੇ ਵੀ।
ਬਿਲਕੁਲ
ਅਸੀਂ ਸਿਰਫ ਪ੍ਰੋਟੀਨ ਪਾ ਕੇ ਹੀ ਗਾੜਾ ਕਰਦੇ ਆ, ਕੇਲੇ ਦਾ ਹੀ ਗਾੜਾ ਕਰਦੇ ਆ।
ਨਹੀਂ। ਬਹੁਤ ਬਹੁਤ ਅੱਛਾ ਹੈ, ਹਰੇਕ ਚੀਜ਼ ਉਹੋ ਜਿਹੀ ਹੈ ਜਿਹੋ ਜਿਹੀ ਉਹਨੇ ਹੋਣੀ ਚਾਹੀਦੀ ਹੈ।
ਬਿਲਕੁਲ ਜੀ। ਓਰੀਓ ਸ਼ੇਕ ਦੀ ਵੀ ਜਦੋਂ ਤੁਸੀਂ ਪੀਓਗੇ, ਤੁਹਾਨੂੰ ਫੀਲਿੰਗ ਇਹਦੀ ਕੋਲਡ ਕਾਫੀ ਵਾਲੀ ਆਏਗੀ, ਜਦ ਕਿ ਇਹ 'ਚ ਕੋਲਡ ਕਾਫੀ ਦਾ ਕੋਈ ਰੋਲ ਹੈ ਨਹੀਂ, ਤੇ ਕੋਲਡ ਕਾਫੀ ਅਲੱਗ ਚੀਜ਼ ਹੈ ਸਾਡੇ ਕੋਲ।
ਬਹੁਤ। ਹੁਣ ਆਪਾਂ ਮੈਂ ਵੀ ਟਰਾਈ ਕਰ ਲਿਆ, ਜੇ ਤੁਸੀਂ ਟਰਾਈ ਕਰੋਗੇ ਦਰਸ਼ਕ ਕਹਿਣਗੇ ਇਹਨਾਂ ਨੇ ਤਾਂ ਅੱਛਾ ਕਹਿਣਾ ਹੀ ਹੈ।
ਬਿਲਕੁਲ ਬਿਲਕੁਲ ਜੀ, ਇਹਨਾਂ ਨੇ ਕਹਿਣਾ ਹੈ।
ਹੁਣ ਆਪਾਂ ਟਰਾਈ ਕਰਾਉਂਦੇ ਹਾਂ ਕਿਸੇ ਤੀਸਰੇ ਪਰਸਨ ਨੂੰ, ਠੀਕ ਹੈ ਜੀ।
ਬਿਲਕੁਲ ਬਿਲਕੁਲ ਸਰ, ਜ਼ਰੂਰ ਚਲਾਓ ਕਰਾਂਗੇ।
ਹੁਣ ਆਪਾਂ ਤੀਸਰੇ ਪਰਸਨ ਨੂੰ ਟਰਾਈ ਕਰਾਉਣ ਲੱਗੇ, ਆਪਾਂ ਉਹਦੇ ਤੋਂ ਪੁੱਛਦੇ ਹਾਂ ਵੀ ਕਿਵੇਂ ਇਹ ਦੱਸਣਗੇ ਵੀ ਕਿਹੋ ਜਿਹਾ ਟੇਸਟ ਹੈ। ਜਨਰਲੀ ਜੇ ਜੋ ਵੀ ਤੁਹਾਨੂੰ ਫੀਲ ਹੋਵੇ ਉਹੀ ਦੱਸਣਾ, ਟਰਾਈ ਕਰਕੇ। ਚਲੋ ਪ੍ਰੋਟੀਨ ਸ਼ੇਕ ਟੇਸਟ ਕਰੋ।
ਤੇ ਵਾਕਈ ਇਹਨਾਂ ਦਾ ਗਾੜਾ ਹੈਗਾ ਵੀ ਜਿਹਦੀ ਪਾਈਪ ਹੈਗੀ ਹੈ, ਇਹ ਮਤਲਬ ਹੈਗੀ ਹੈ 1 ਇੰਚ ਦੇ ਕਰੀਬ ਕਰੀਬ, ਲੇਕਿਨ ਇਹਦੇ ਵਿੱਚੋਂ ਵੀ ਇਹ ਪਾਸ ਆਊਟ ਨਹੀਂ ਹੋ ਰਿਹਾ ਵੀ ਇੰਨਾ ਜ਼ਿਆਦਾ ਗਾੜਾ ਹੈਗਾ।
ਹੂੰ ਹੂੰ ਹੂੰ
ਤੁਹਾਡੀ ਗੱਲ ਬਿਲਕੁਲ ਠੀਕ ਸੀਗੀ।
ਹੂੰ
ਤੇ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਲੋਕ ਸਵੇਰ ਜਾਂਦੇ ਆ ਕੰਮ ਤੇ, ਸ਼ਾਮ ਨੂੰ ਆਉਂਦੇ ਆ, ਉਹਨਾਂ ਵਾਸਤੇ ਜੇ ਸਵੇਰ ਉਹ ਇੱਕ ਗਲਾਸ ਪੀ ਕੇ ਚਲੇ ਜਾਣ ਤਾਂ ਪੂਰਾ ਦਿਨ ਉਹਨਾਂ ਨੂੰ ਕੁਝ ਖਾਣ ਦੀ ਲੋੜ ਨਹੀਂ।
ਹੂੰ
ਇਹਦੇ ਵਿੱਚ ਪ੍ਰੋਟੀਨ ਤੇ ਮਿਨਰਲ ਸਭ ਕੁਝ ਮਿਕਸ ਹੈਗਾ।
ਤੇ ਕੁਆਲਿਟੀ ਕਿਵੇਂ ਲੱਗੀ, ਟੇਸਟ ਦੱਸੋ।
ਕੁਆਲਿਟੀ ਤਾਂ ਫਿਰ ਤੁਹਾਨੂੰ ਦੱਸੀ ਜਾਂਦਾ ਵੀ ਆ ਹੀ ਨਹੀਂ ਰਿਹਾ, ਤਾਂ ਸਾਰਾ ਪ੍ਰੋਟੀਨ ਹੀ ਹੈ ਉਹ, ਸਾਰਾ ਪ੍ਰੋਟੀਨ ਹੀ ਹੈ।
ਸਾਰਾ ਪ੍ਰੋਟੀਨ ਹੈ,
ਕੁਆਲਿਟੀ ਤਾਂ ਹੈਗੀ ਹੈਗੀ, ਨਾਲੇ ਕੁਆਂਟੀਟੀ ਵੀ ਬਹੁਤ ਹੈ। ਮੈਨੂੰ ਲੱਗ ਨਹੀਂ ਰਿਹਾ ਮੈਂ ਪੂਰਾ ਪੀ ਪਾਊਂਗਾ ਇਹ ਵੀ, ਮੈਨੂੰ ਲੱਗ ਨਹੀਂ ਰਿਹਾ ਇਹ।
ਕੁਆਲਿਟੀ ਤੇ ਕੁਆਂਟੀਟੀ ਵੀ ਹੈਗੀ ਆ।
ਬਿਲਕੁਲ ਹੈ, ਬਿਲਕੁਲ।
ਤੇ ਉਸ ਨੂੰ ਦੇਖਦੇ ਦੇਖਦੇ ਰੇਟ ਦੇਖੋ ਤੁਸੀਂ, ਸਿਰਫ 100 ਰੁਪਏ ਦਾ ਗਲਾਸ ਹੈ।
ਨਾਲੇ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਅੱਖਾਂ ਸਾਹਮਣੇ ਬਣਿਆ ਹੋਇਆ ਹੈ, ਮਤਲਬ ਇਹ ਨਹੀਂ ਬਿਲਕੁਲ ਸਾਹਮਣੇ
ਨਾ ਸਾਹਮਣੇ ਬਣਾ ਕੇ ਦਿੰਦੇ ਹੋ ਤੁਸੀਂ।
ਬਿਲਕੁਲ ਬਿਲਕੁਲ, ਇਹ ਸਾਹਮਣੇ ਬੰਦ ਹੈ ਕਸਟਮਰ ਦੇ।
ਬਣਿਆ ਹੋਇਆ ਹੈ। ਤੁਸੀਂ ਆਓਗੇ ਤਾਂ ਤੁਸੀਂ ਜਿੱਥੇ ਬੈਠੇ ਹੋ ਉੱਥੇ ਹੀ ਬਣੀ ਜਾਂਦਾ ਹੈ। ਇਹ ਨਹੀਂਗਾ ਵੀ ਕਿਤੇ ਉੱਪਰੋਂ ਬਣਾ ਕੇ ਲਿਆ ਰਿਹਾ ਜਾਂ ਆਸੇ ਪਾਸੇ ਬਣਾ ਕੇ ਲਿਆ ਰਿਹਾ, ਜੋ ਵੀ ਪੈ ਰਿਹਾ ਤੁਹਾਡੇ ਸਾਹਮਣੇ ਪੈ ਰਿਹਾ।
ਬਈ ਜੋ ਵੀ ਆਊਗਾ ਨਾ ਇੱਥੇ, ਉਹਦੀ ਅੱਖਾਂ ਦੇ ਮੂਹਰੇ ਚੀਜ਼ ਤਿਆਰ ਹੁੰਦੀ ਹੈ, ਬਈ ਇੱਧਰ ਉੱਧਰ ਨਹੀਂ, ਜਮਾ ਸਾਹਮਣੇ ਬੈਠ ਕੇ ਕਸਟਮਰ ਦੇਖ ਸਕਦਾ ਹੈ ਵੀ ਜਿਹੜੀ ਚੀਜ਼ ਮੇਰੇ ਵਾਸਤੇ ਤਿਆਰ ਹੋ ਰਹੀ ਹੈ ਉਹਦੇ 'ਚ ਕੀ ਕੀ ਪੈ ਰਿਹਾ।
ਤੁਹਾਨੂੰ ਅਸੀਂ ਦਿਖਾਵਾਂਗੇ ਗਰਮੀਆਂ ਦੇ ਵਾਸਤੇ ਇੱਕ ਸਪੈਸ਼ਲ ਅੰਮ੍ਰਿਤ ਆਈਟਮ ਹੈ, ਜਿਸ ਨੂੰ ਆਪਾਂ ਨਾਮ ਦਿੰਦੇ ਹਾਂ ਇੱਕ ਮੋਜੀਟੋ। ਆਮ ਸ਼ਾਪ ਤੇ ਨਹੀਂ ਮਿਲਦੀ ਤੁਹਾਨੂੰ ਜਲਦੀ ਜਲਦੀ, ਨਾਰਮਲ ਤੁਹਾਨੂੰ ਇਹ ਕਿਤੇ ਨਹੀਂ ਮਿਲੇਗੀ।
ਨਹੀਂ, ਨਾਰਮਲ ਮਿਲਦੀ ਨਹੀਂ ਭਾਜੀ, ਇਹ ਨਹੀਂ ਮਿਲਦੀ।
ਇਹ ਜ਼ਿਆਦਾਤਰ ਤੁਹਾਨੂੰ ਮੈਰਿਜ ਦੇ ਵਿੱਚ ਹੀ ਅਵੇਲੇਬਲ ਹੋਗੀ ਤੇ ਆਪਾਂ ਇਹ ਸ਼ਾਪਸ ਤੇ ਵੀ ਅਵੇਲੇਬਲ ਕਰਵਾ ਰੱਖੇ ਤੁਹਾਨੂੰ। ਜਿਸ ਤਰ੍ਹਾਂ ਦੀ ਤੁਸੀਂ ਆਹ ਦੇਖੋ, ਮਿੰਟ ਮੋਜੀਟੋ ਹੈ, ਜਿਸ ਵਿੱਚ ਪੁਦੀਨਾ, ਬਰਫ਼, ਸੋਡਾ ਔਰ ਕਰਦੇ ਇਹਦੇ ਵਿੱਚ, ਤੇ ਇਸ ਨੂੰ ਪੀ ਕੇ ਤੁਸੀਂ ਵਾਕਈ ਯਕੀਨ ਮੰਨੋ ਕਿ ਤੁਹਾਡੇ ਅੰਦਰ ਪੂਰੀ ਠੰਡਕ ਜਿਹੀ ਪੈ ਜਾਏਗੀ, ਤੁਹਾਨੂੰ ਗਰਮੀ ਦਾ ਅਹਿਸਾਸ ਹੀ ਨਹੀਂ ਹੋਊਗਾ ਕਿ ਗਰਮੀ ਦੇ ਵਿੱਚ।
ਇਹਦੇ ਵਿੱਚ ਜਿਹੜਾ ਤੁਸੀਂ ਫਲੇਵਰ ਪਾਉਂਦੇ ਹੋ, ਇਹਦੇ ਤੋਂ ਇਲਾਵਾ ਤੁਸੀਂ ਪੁਦੀਨਾ ਵੀ ਮੈਂ ਦੇਖਿਆ ਵੀ ਤੁਸੀਂ ਫਰੈਸ਼ ਲੈ ਕੇ ਆਏ ਹੋ ਹੁਣੀ, ਵੀ ਫਰੈਸ਼ ਹੀ ਪੇਸ਼ ਕਰਦੇ ਹੋ।
ਪੁਦੀਨਾ ਪਾਣੀ ਪਾਣੀ ਬਿਲਕੁਲ ਬਿਲਕੁਲ ਜੀ, ਸਾਰੀ ਚੀਜ਼ ਫਰੈਸ਼, ਕਿਉਂਕਿ ਫਰੈਸ਼ ਨਾਲ ਹੀ ਇਹਦੀ ਇੱਕ ਤਾਂ ਇਹਦਾ ਫਲੇਵਰ ਤੇ ਟੇਸਟ ਤੇ ਇੱਕ ਸੁਗੰਧ,
ਠੀਕ ਹੈ।
ਤੇ ਆਹ ਕਿਹੜਾ ਆ ਗਿਆ?
ਇਹ ਆਪਣੇ ਕੋਲ ਇਹ ਵਾਟਰਮੇਲਨ, ਜਿਹਦੇ ਵਿੱਚ ਆਪਾਂ ਵਾਟਰਮੇਲਨ ਸਿਰਪ ਥੋੜਾ ਜਿਹਾ ਤੇ ਇਹਦੇ ਵਿੱਚ ਵਾਟਰਮੇਲਨ ਹੀ ਯੂਜ਼ ਹੁੰਦਾ ਹੈ। ਤਰਬੂਜ ਵੀ ਐਕਸਟਰਾ ਯੂਜ਼ ਕਰਦੇ ਜਿਹੜਾ ਸ਼ੇਕ ਬਣਾਉਂਦੇ ਹਾਂ।
ਜਿਹੜਾ ਸ਼ੇਕ ਬਣਾਉਂਦੇ ਹੋ।
ਤਰਬੂਜ ਵੀ ਇਹਦੇ ਵਿੱਚ ਐਕਸਟਰਾ ਯੂਜ਼ ਕਰਦੇ ਆ ਤੇ ਇੱਕ ਵਾਟਰਮੇਲਨ ਹਲਕਾ ਜਿਹਾ ਸਿਰਪ, ਸਿਰਫ ਕਲਰ ਦੇ ਲਈ।
ਹੋਰ ਕਿਹੜੇ ਕਿਹੜੇ ਆਪਣੇ ਕੋਲ?
ਆਪਣੇ ਕੋਲੇ ਇਹ ਤੋਂ ਇਲਾਵਾ ਗ੍ਰੀਨ ਐਪਲ, ਲੈਮਨ ਤੇ ਬਲੂ ਕਰ ਆਪਣੇ ਕੋਲ ਮੋਜੀਟੋ ਅਵੇਲੇਬਲ ਹੁੰਦੇ ਨੇ ਹਮੇਸ਼ਾ। ਇੱਕ ਚੀਜ਼ ਦੱਸਦੇ ਹਾਂ ਕਿ ਜਿਹੜੇ ਸਪਰਿੰਗ ਰੋਲ ਹੈ, ਅਸੀਂ ਬਾਹਰੋਂ ਰੈਡੀਮੇਡ ਨਹੀਂ ਲੈਂਦੇ, ਨਾ ਕਿਸੇ ਤੋਂ ਅਸੀਂ ਖਰੀਦੀਏ, ਅਸੀਂ ਜਸਟ ਆਪ ਹੀ ਤਿਆਰ ਕਰਦੇ ਹਾਂ। ਹੋਮਮੇਡ ਮੇਕਿੰਗ ਹੈ ਸਾਰੀ। ਤੇ ਜਿਹੜਾ ਅਸੀਂ ਸਪਰਿੰਗ ਰੋਲ ਵਿੱਚ ਮਟੀਰੀਅਲ ਪਾਉਂਦੇ ਹਾਂ, ਜਿਹੜੀ ਆਪਾਂ ਕਹਿੰਦੇ ਨੂਡਲ ਵਾਲੇ ਸਪਰਿੰਗ ਰੋਲ ਹੁੰਦੇ ਆ, ਤੁਸੀਂ ਨੂਡਲ ਵਾਲੇ ਸਪਰਿੰਗ ਰੋਲ ਵੈਸੇ ਵੀ ਖਾਧੇ ਹੋਣਗੇ, ਇੱਕ ਸਿੰਪਲ ਤੇ ਵਾਈਟ ਕਲਰ ਦੀ ਨੂਡਲ ਪਾਈ ਵੀ ਹੁੰਦੀ ਉਹਨਾਂ ਵਿੱਚ। ਤੇ ਜਿਹੜੀ ਆਪਾਂ ਨੂਡਲ ਪਾਉਂਦੇ ਆ, ਉਹ ਤੁਸੀਂ ਨੂਡਲ ਵਿੱਚ ਦੇਖੋ, ਤੁਸੀਂ ਆਪ ਤੁਹਾਨੂੰ ਪਤਾ ਲੱਗੇਗਾ। ਅਸੀਂ ਜਿਹੜੇ ਸਪਰਿੰਗ ਰੋਲ ਵਿੱਚ ਮਟੀਰੀਅਲ ਪਾਉਂਦੇ ਹਾਂ, ਉਹ ਆਹ ਮਟੀਰੀਅਲ ਪਾਉਂਦੇ ਹਾਂ। ਜਿਹੜੇ ਇਹਦੇ ਉੱਪਰ ਹੈ ਪਨੀਰ ਹੈ ਤੇ ਮਿਕਸ ਵੈਜ ਨੂਡਲ ਪਾਉਂਦੇ ਆ, ਸਿੰਪਲ ਨੂਡਲ ਨਹੀਂ ਹੁੰਦੀ ਪਲੇਨ। ਤੇ ਕੋਈ ਵੀ ਮੇਰੇ ਹਿਸਾਬ ਨਾਲ ਤੁਹਾਨੂੰ ਮਿਕਸ ਵੈਜ ਨੂਡਲ ਦੇ ਸਪਰਿੰਗ ਰੋਲ ਤਿਆਰ ਕਰਕੇ ਨਹੀਂ ਦੇਗਾ।
ਹੁਣ ਆਪਾਂ ਕਸਟਮਰ ਦੇ ਰਿਵਿਊ ਲੈਂਦੇ ਆ। ਚਲੋ ਆਪਾਂ ਵੀਡੀਓ ਜੋ ਮਰਜ਼ੀ ਕਹੀ ਜਾਈਏ, ਪਰ ਜਿਹੜਾ ਕਸਟਮਰ ਪੈਸੇ ਦੇ ਕੇ ਖਾ ਰਿਹਾ, ਉਹ ਕਸਟਮਰ ਅਸਲੀ ਰਿਵਿਊ ਦੇ ਸਕਦਾ ਖਾਣੇ ਦਾ। ਆਜੋ ਆਪਾਂ ਹੁਣ ਕਸਟਮਰ ਦਾ ਰਿਵਿਊ ਲੈਂਦੇ ਆ ਵੀ ਕੀ ਕਹਿੰਦਾ ਕਸਟਮਰ। ਵੀਰੇ, ਪਹਿਲੀ ਵਾਰ ਆਏ ਹੋ ਜੀ? ਇਹ ਫੂਡ ਕਿਵੇਂ ਲੱਗਿਆ ਤੁਹਾਨੂੰ?
ਫੂਡ ਕੁਆਲਿਟੀ ਵਧੀਆ।
ਫੂਡ ਕੀ ਕੀ ਆਰਡਰ ਕੀਤਾ ਤੁਸੀਂ?
ਫਿਲਹਾਲ ਤਾਂ ਵੀਰੇ ਸਪਰਿੰਗ ਰੋਲ ਤੇ ਨੂਡਲਸ ਆਰਡਰ ਕੀਤੇ ਨੇ।
ਤੁਹਾਨੂੰ ਰੇਟ ਵੀ ਠੀਕ ਲੱਗਿਆ?
ਰੇਟ ਤਾਂ ਬਿਲਕੁਲ ਬਹੁਤ ਜ਼ਿਆਦਾ ਹੈ ਵੀਰੇ।
ਮਾਰਕੀਟ ਨਾਲੋਂ ਫਰਕ ਹੈ ਨਾ?
ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਫਰਕ।
ਕੁਆਲਿਟੀ ਵੀ ਨਾਲੇ ਹੈਗੀ।
ਕੁਆਲਿਟੀ ਤੁਹਾਨੂੰ ਕਿਵੇਂ ਕਿਵੇਂ ਲੱਗੀ? ਮਤਲਬ ਠੀਕ ਲੱਗੀ ਜਾਂ ਬਹੁਤ?
ਟੇਸਟ ਵੀ ਅੱਛਾ ਜੀ, ਕੁਆਲਿਟੀ ਅੱਛੀ ਰੇਟ ਤੈਨੂੰ।
ਮਤਲਬ ਇਹਨਾਂ ਦਾ ਤਿੰਨੋਂ ਚੀਜ਼ ਡਨ ਹੈ, ਰੇਟ, ਕੁਆਲਿਟੀ ਤੇ ਕੁਆਂਟੀਟੀ। ਕੁਆਂਟੀਟੀ ਵੀ ਅੱਛੀ ਹੈ।
ਕੁਆਂਟੀਟੀ ਵੀ ਹੈਗੀ ਪ੍ਰੋਪਰ ਜਿੰਨੀ ਹੈਗੀ, ਹਾਫ ਦੀ ਕੁਆਂਟੀਟੀ ਦੇਖੋ, ਹਾਫ ਕੁਆਂਟੀਟੀ ਬਹੁਤ ਸਹੀ ਹੈ।
ਫਰਕ ਬਹੁਤ ਹੈ ਹਨਾ। ਪਹਿਲੀ ਵਾਰੀ ਆਏ ਹੋ ਕਿ ਆਨੇ ਰਹਿੰਦੇ ਹੋ?
ਆਨੇ ਰਹਿੰਦੇ।
ਆਨੇ ਰਹਿੰਦੇ ਹੋ। ਅੱਛਾ ਲੱਗਦਾ ਤੁਹਾਨੂੰ?
ਹਾਂਜੀ।
ਟੇਸਟ ਕਿਵੇਂ ਹੈ? ਪ੍ਰਾਈਸ ਦਾ ਫਰਕ ਹੈਗਾ ਮਾਰਕੀਟ ਨਾਲੋਂ ਇਹਨਾਂ ਦਾ?
ਮਾਰਕੀਟ ਸੇ ਜ਼ਿਆਦਾ ਹੈ, ਸਹੀ ਹੈ ਪ੍ਰਾਈਸ।
ਬਿਲਕੁਲ ਸਹੀ ਹੈ।
ਹਾਂਜੀ।
ਅੱਛਾ ਲੱਗਦਾ ਤੁਹਾਨੂੰ ਆ ਕੇ?
ਹਾਂਜੀ।
ਹਫਤੇ 'ਚ ਕਿੰਨੇ ਕੁ ਵਾਰੀ ਆ ਜਾਂਦੇ ਹੋ?
ਹਫਤੇ 'ਚ ਇੱਕ ਵਾਰੀ ਤਾਂ ਆ ਹੀ ਜਾਂਦੇ।
ਆ ਹੀ ਜਾਂਦੇ ਹੋ। ਸਾਰੇ ਫਰੈਂਡ ਮਿਲ ਕੇ ਆਉਂਦੇ ਹੋ ਹੈਂ, ਇਕੱਠੇ ਹੋ ਕੇ ਪਾਰਟੀ ਸ਼ਾਰਟੀ ਕਰਨ ਆਉਂਦੇ ਹੋ। ਅੱਛਾ, ਠੀਕ ਹੈ, ਪਾਰਟੀ ਸ਼ਾਰਟੀ ਕਰਨ ਆਉਂਦੇ ਹੋ ਹੈਂ।
ਹਾਂਜੀ।
ਚਲੋ ਠੀਕ ਹੈ ਵੀਰੇ, thank you. ਤੇ ਜਿਹੜਾ ਆਪਣੇ ਚੈਨਲ ਦੇ ਥਰੂ ਆਊਗਾ, ਜਿਹੜਾ ਵੀਡੀਓ ਨੂੰ ਲਾਈਕ ਕਰੂਗਾ, ਸਬਸਕ੍ਰਾਈਬ ਕਰੂਗਾ ਤੇ ਕਮੈਂਟ ਵੀ ਕਰੂਗਾ, ਉਹਦੇ ਵਾਸਤੇ ਕੀ ਆਫਰ ਦੇਣਗੇ?
ਹਾਂਜੀ। ਉਹਦੇ ਵਾਸਤੇ ਹੀ ਅਸੀਂ ਇਹ ਕਰ ਸਕਦੇ ਹਾਂ ਕਿ ਜਿੰਨਾ ਵੀ ਉਹਨਾਂ ਦਾ ਬਿੱਲ ਬਣੇਗਾ, ਜੋ ਵੀ ਆਪਣਾ ਰੇਟ ਹੋਏਗਾ, ਉਹਦੇ ਤੇ 10% ਡਿਸਕਾਊਂਟ ਉਹਨਾਂ ਨੂੰ ਅਵੇਲੇਬਲ ਕਰਵਾਵਾਂਗੇ।
ਲੋ ਵੀ ਮਿੱਤਰੋ, ਜਿਹੜਾ ਤੁਹਾਡਾ ਬਿੱਲ ਬਣਦਾ ਹੈ, ਚਾਹੇ 100 ਬਣੇ, 200 ਬਣੇ, 300 ਬਣੇ, 500 ਬਣੇ, ਉਹਦੇ ਤੇ 10% ਡਿਸਕਾਊਂਟ ਦੇਣਗੇ ਜਿਹੜਾ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਆਊਗਾ। ਤੇ ਆਪਾਂ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਜਾਂ ਵਲੋਗ ਦੇ ਵਿੱਚ।